How are you? Mandeep Sidhu ਸਾਹਿਬ, ਤੁਸੀਂ ਡੀਆਈਜੀ ਹੋ ਪਟਿਆਲੇ ਦੇ, ਠੀਕ ਹੈ, ਤੁਹਾਡਾ ਫਰਜ਼ ਨਹੀਂ ਬਣਦਾ ਕਿ ਇੱਕ ਵਾਰੀ ਆ ਕੇ ਤੁਸੀਂ ਅਫਸਰ ਨੂੰ ਮਿਲ ਕੇ ਜਾਓ ਕਿ ਤੁਹਾਡੇ ਜਵਾਨਾਂ ਨੇ ਕੀ ਹੈ, ਤੁਹਾਡੇ ਜਿਹੜੇ ਐਸਐਚਓ ਔਰ ਤੁਹਾਡੇ ਗੁੰਡੇ ਪਾਲੇ ਹੋਏ, ਉਹਨਾਂ ਨੇ ਕੀ ਹਾਲ ਕੀਤਾ ਹੈ? ਐਨਕਾਊਂਟਰ ਸਪੈਸ਼ਲਿਸਟ, ਐਨਕਾਊਂਟਰ ਸਪੈਸ਼ਲਿਸਟ, ਤੇ ਹੁਣ ਕੀ ਬੰਦਿਆਂ ਦਾ ਐਨਕਾਊਂਟਰ ਕਰਨਾ ਹੈ ਕਿ ਗੁੰਡਿਆਂ ਦਾ ਐਨਕਾਊਂਟਰ ਕਰਨਾ ਹੈ? ਉਹ ਆਪੇ ਗੁੰਡੇ ਤੇ ਐਨਕਾਊਂਟਰ ਕੀ ਕਰਨਗੇ? ਤੁਸੀਂ ਗੁੰਡਿਆਂ ਗੁੰਡੇ ਪਾਲ ਕੇ ਰੱਖੇ ਹੋਏ ਹਨ ਜਾਂ ਪੁਲਿਸ ਕਰਮੀ ਹੈਗੇ? ਅਗਰ ਇੱਕ ਆਰਮੀ ਅਫਸਰ ਦਾ ਨਾਮ ਤੁਸੀਂ ਲੈਂਦੇ ਹੋਏ ਤੁਹਾਨੂੰ ਸ਼ਰਮ ਨਹੀਂ ਆਈ, ਕਰਨਲ ਪੀਐਸ ਬਾਠ ਬੋਲਦੇ, ਤੁਹਾਡੇ ਚਾਰ ਐਸਐਚਓ ਦਾ ਨਾਮ ਲੈਂਦੇ ਤੁਹਾਨੂੰ ਸ਼ਰਮ ਆਈ ਹੈ? ਕਿਸ ਗੱਲ ਦੀ ਸ਼ਰਮ ਹੈ ਤੁਹਾਨੂੰ? ਕਿ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਹੋ, ਕਿ ਉਸ ਵਿੱਚੋਂ ਇੱਕ ਬੰਦਾ ਤੁਹਾਡਾ ਫੇਵਰੇਟ ਹੈ, ਇਸ ਕਰਕੇ ਤੁਸੀਂ ਹਟਾ ਰਹੇ ਹੋ? ਸਾਨੂੰ ਐਦਾਂ ਨਹੀਂ ਹੈ ਕਿ ਸਾਨੂੰ ਪਤਾ ਨਹੀਂ ਹੈ। ਕਿ ਬਾਰਾਂ ਦੇ ਬਾਰਾਂ ਲੌਂਡੇ ਹੈ, ਗੁੰਡੇ ਬਾਹਰ ਘੁੰਮ ਰਹੇ ਨੇ, ਜਿਹੜੇ ਬੰਦਿਆਂ ਨੂੰ ਕੁੱਟਦੇ ਫਿਰਦੇ ਹਨ, ਤੁਸੀਂ ਉਹਨਾਂ ਨੂੰ ਜੇਲ੍ਹ ਤੇ ਪਾਉਂਦੇ, ਤੁਹਾਨੂੰ ਕਿਸ ਗੱਲ ਦੀ ਸ਼ਰਮ ਹੈ? ਐਸਐਸਪੀ ਸਾਹਿਬ ਨੇ ਮੇਰੇ ਹਸਬੰਡ ਨੂੰ ਕਿਹਾ ਸੀ, ਮੈਂ ਪਰਸਨਲੀ ਆ ਕੇ ਤੁਹਾਨੂੰ ਸਸਪੈਂਸ਼ਨ ਆਰਡਰ ਦਿਖਾਊਂਗਾ, ਮਗਰ ਉਹ ਅੱਜ ਤੱਕ ਚੌਥਾ ਦਿਨ ਹੋ ਗਿਆ। ਕਿੱਥੇ ਹੋ ਐਸਐਸਪੀ ਸਾਹਿਬ? ਤੁਹਾਡੇ ਸੀਨੀਅਰ ਹਨ ਮੇਰੇ ਹਸਬੰਡ। ਤੁਸੀਂ ਪ੍ਰੋਮਿਸ ਕੀਤਾ ਸੀ, "I will come and show you the suspension order." ਕਿੱਥੇ ਹੈਗਾ ਸਸਪੈਂਸ਼ਨ ਆਰਡਰ? ਕਿਹੜੇ ਬਾਰਾਂ ਕਰਮੀਆਂ ਤੁਸੀਂ ਸਸਪੈਂਡ ਕੀਤਾ? ਸਾਨੂੰ ਜਾਣਨ ਦਾ ਹੱਕ ਹੈਗਾ।
ਮਿੱਤਰ ਪਿਆਰੇ, ਇਸ ਵਕਤ ਆਪਾਂ ਉਸ ਫੌਜੀ ਅਫਸਰ ਕਰਨਲ ਸਾਹਿਬ ਦੀ ਪਰਿਵਾਰ ਦੇ ਨਾਲ ਆ, ਜਿਹੜੇ ਫੌਜੀ ਅਫਸਰ ਨੂੰ ਪਿਛਲੇ ਦਿਨੀ ਪੰਜਾਬ ਪੁਲਿਸ ਦੇ ਕੁਝ ਵਿਅਕਤੀਆਂ ਨੇ ਬੁਰੀ ਤਰ੍ਹਾਂ ਕੁੱਟਿਆ ਤੇ ਇਸ ਟਾਈਮ ਕਰਨਲ ਸਾਹਿਬ ਹਸਪਤਾਲ ਦੇ ਵਿੱਚ ਐਡਮਿਟ ਨੇ, ਦਾਖਲ ਨੇ। ਆਪਣੇ ਨਾਲ ਉਹਨਾਂ ਦੇ ਧਰਮ ਪਤਨੀ ਜਸਵਿੰਦਰ ਕੌਰ ਨੇ। ਔਰ ਇਸ ਟਾਈਮ ਜਦੋਂ ਇਨਸਾਫ ਅਜੇ ਤੱਕ ਨਹੀਂ ਮਿਲਿਆ ਤਾਂ ਕਰਨਲ ਸਾਹਿਬ ਦੇ ਪਰਿਵਾਰ ਨੇ ਨਵਾਂ ਤੇ ਵੱਡਾ ਐਕਸ਼ਨ ਐਲਾਨ ਕਰ ਦਿੱਤਾ ਹੈ। ਆਪਾਂ ਗੱਲ ਕਰਦੇ ਹਾਂ। ਭੈਣ ਜੀ, ਹੁਣ ਤੁਸੀਂ ਜਦੋਂ ਛੇ ਦਿਨ ਬੀਤ ਗਏ ਨੇ ਤਾਂ ਅਜੇ ਤੱਕ ਤੁਸੀਂ ਦੱਸ ਰਹੇ ਹੋ ਕਿ ਇਨਸਾਫ ਨਹੀਂ ਮਿਲਿਆ, ਤਾਂ ਫਿਰ ਅੱਗੇ ਤੁਸੀਂ ਕੀ ਐਕਸ਼ਨ ਕਰਨ ਜਾ ਰਹੇ ਹੋ?
ਜੀ, ਐਕਸ਼ਨ ਇਦਾਂ ਹੈ, ਅਸੀਂ ਸਾਰੇ ਸਾਡੇ ਆਰਮੀ ਦੇ ਵੇਟਰਨਸ ਔਰ ਆਰਮੀ ਆਫਸਰਸ, ਅਸੀਂ ਸਾਰੇ ਬਾਈ ਤਰੀਕ ਨੂੰ ਇਕੱਠੇ ਹੋ ਰਹੇ ਹਾਂ। ਮੇਰੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਅਫਸਰ ਸਾਹਿਬਾਨ ਲਈ ਸਾਰੇ ਆ ਕੇ ਖੜੇ ਹੋਇਓ ਸਾਡੇ ਨਾਲ ਹੋਰ ਸਾਨੂੰ ਜਸਟਿਸ ਦਿਲਾਉਣ ਲਈ। ਮੈਨੂੰ ਜਸਟਿਸ ਨਹੀਂ ਹੈ, ਪੂਰੇ ਫੌਜ ਨੂੰ ਹੈ। ਇਹ ਪੂਰੇ ਫੌਜੀਆਂ ਲਈ ਇੱਕ ਉਹਨਾਂ ਦੀ ਇੱਜ਼ਤ, ਉਹਨਾਂ ਦੇ ਗਿਰਬਾਨ ਤੇ ਹੱਥ ਪਾਇਆ ਹੈ। ਉਸ ਗਿਰਬਾਨ ਤੇ ਹੱਥ ਪਾਉਣ ਦਾ ਸਜ਼ਾ ਜਿਨ੍ਹਾਂ ਦੇ ਇਹ ਬਾਰਾਂ ਕਰਮੀ ਹਨ, ਇਹਨਾਂ ਨੂੰ ਮਿਲਣੀ ਚਾਹੀਦੀ ਹੈ। ਮੇਰੀ ਇਹੀ ਮੰਗ ਹੈਗੀ ਹੈ। ਐਸਐਸਪੀ ਸਾਹਿਬ ਨੂੰ ਮੈਂ ਰਿਕੁਐਸਟ ਕਰ ਕਰਕੇ ਥੱਕ ਗਈ ਹਾਂ ਕਿ ਜਿਹੜੀ ਮੇਰੇ ਹਸਬੰਡ ਨੇ ਸਟੇਟਮੈਂਟ ਦਿੱਤੀ ਸੀ, ਉਹਨਾਂ ਬਾਰਾਂ ਬੰਦਿਆਂ ਦੇ ਨਾਮ ਐਫ ਆਈ ਆਰ ਚ ਪਾਏ ਜਾਣ, ਮਗਰ ਐਸਐਸਪੀ ਸਾਹਿਬ ਵੱਲੋਂ ਕੋਈ ਸੁਣਵਾਈ ਨਹੀਂ ਹੈ। ਮੈਂ ਡੀਜੀ ਸਾਹਿਬ ਨੂੰ ਵੀ ਦੱਸ ਕੇ ਆਈ ਸੀ, ਮਗਰ ਉਹਨਾਂ ਨੂੰ ਵੀ ਦੱਸਿਆ, ਅਜੇ ਤੱਕ ਸਾਨੂੰ ਕੋਈ ਸੁਣਵਾਈ ਨਹੀਂ ਮਿਲੀ ਹੈ। ਐਸਐਸਪੀ ਨਾਨਕ ਸਾਹਿਬ ਆਪਣੇ ਬਾਰਾਂ ਅਫਸਰਾਂ ਦਾ ਨਾਮ ਲੈਂਦੇ ਹੋਏ ਉਹਨਾਂ ਨੂੰ ਮੁਸ਼ਕਿਲ ਹੋ ਰਹੀ ਸੀ ਮੀਡੀਆ 'ਚ, ਮਗਰ ਮੇਰੇ ਹਸਬੈਂਡ ਕਰਨਲ ਪੀਐਸ ਬਾਠ, ਜੋ ਉਹਨਾਂ ਤੋਂ ਸੀਨੀਅਰ ਹੈਗੇ, ਡੀਆਈਜੀ ਰੈਂਕ ਦੇ ਅਫਸਰ ਹੈਗੇ, ਉਹਨਾਂ ਦਾ ਨਾਮ ਲੈਂਦੇ ਹੋਏ ਕੋਈ ਸ਼ਰਮ ਨਹੀਂ ਆਈ, ਮਗਰ ਆਪਣੇ ਅਫਸਰਾਂ ਦਾ ਨਾਮ ਲੈਂਦੇ ਸ਼ਰਮ ਆ ਰਹੀ ਸੀ। ਕਿਉਂ? ਐਸੇ ਮੈਨੂੰ SSP ਸਾਹਿਬ ਨੂੰ ਜਾਣਕਾਰੀ ਪੁੱਛਣੇ 'ਚ ਮੈਂ ਚਾਹੁੰਦੀ ਹਾਂ ਕਿ ਕੀ ਵਜ੍ਹਾ ਹੈ ਜੇ ਤੁਸੀਂ ਇਹ ਬਾਰਾਂ ਅਫਸਰ ਜਿਹੜੇ ਤੁਹਾਡੇ ਪੁਲਿਸ ਕਰਮ ਦਾ ਕਰਮਚਾਰੀ ਹਨ, ਜਿਸਾਂ ਵਿੱਚੋਂ ਚਾਰ ਐਸਐਚਓ ਹਨ, ਭੋਪਾ ਰਾਏ, ਹਰਜਿੰਦਰ ਢਿੱਲੋਂ, ਹੋਰ ਜੀ ਰੌਣੀ ਸਿੰਘ, ਹੋਰ ਇੱਕ ਸੁ- ਅਹ ਸਮਿੰਦਰ, ਇਹ ਚਾਰ ਅਫਸਰਾਂ ਦੇ ਨਾਮ ਲੈਂਦੇ ਹੋਏ SSP ਸਾਹਿਬ ਤੁਹਾਨੂੰ ਕਿਉਂ ਤਕਲੀਫ ਹੋ ਰਹੀ ਹੈ?
ਇੱਕ ਰੌਣੀ ਸਿੰਘ।
ਕੀ ਕਾਰਨ ਹੈ ਤੁਸੀਂ ਇਹ ਚਾਰ ਬੰਦਿਆਂ ਦਾ ਨਾਮ ਮੀਡੀਆ 'ਚ ਨਹੀਂ ਦੱਸਣਾ ਚਾਹੁੰਦੇ? ਅਸੀਂ ਇਹ ਚਾਰਾਂ ਦੇ ਤਿੰਨ ਤਿੰਨ ਦੇ ਨਾਮ ਅਸੀਂ ਪਹਿਲੇ ਹੀ ਦੇ ਚੁੱਕੇ ਸੀ। ਸ- ਮੇਰੇ ਹਸਬੈਂਡ ਐਫ ਜਦੋਂ ਸਟੇਟਮੈਂਟ ਦਿੱਤੀ ਹੈ। ਚੌਥੇ ਬੰਦੇ ਨੂੰ ਮੇਰੇ ਬੇਟੇ ਨੇ, ਉਹ ਜਦੋਂ ਮੇਰੇ ਕੋਲੋਂ ਮੈਂ ਕੰਪਰੋਮਾਈਜ਼ ਕਰਨ ਲਈ ਆ ਰਿਹਾ ਸੀ ਤੇ ਉਹ ਮੇਰੇ ਬੇਟੇ ਨੇ ਪਹਿਚਾਨਿਆ। ਉਹਨਾਂ ਨੇ ਮੈਨੂੰ ਕਿਹਾ ਕਿ ਮੰਮਾ, ਇਹ ਬੰਦਾ ਵੀ, ਸਮਿੰਦਰ ਜਿਹੜਾ ਸੀ, ਇਹ ਮੰਮਾ, ਇਹ ਬੰਦਾ ਵੀ ਮੈਨੂੰ ਕੁੱਟ ਰਿਹਾ ਸੀ, ਤੁਸੀਂ why are you talking to him? ਤੇ ਤਾਂ ਮੈਨੂੰ ਪਤਾ ਚੱਲਿਆ, ਜਿਹੜਾ ਇੱਕ ਮੈਂ ਬੰਦਾ ਸੋਚ ਰਹੀ ਹਾਂ ਪੁਲਿਸ ਵਾਲਾ ਸਾਨੂੰ ਕੰਪਰੋਮਾਈਜ਼ ਕਰਾ ਰਿਹਾ, ਉਹ ਤੇ ਵਿੱਚੋਂ ਮੇਰੇ ਬੇਟੇ ਦਾ ਹਤਿਆਰਾ ਸੀਗਾ। ਉਸਨੇ ਮੇਰੇ ਬੇਟੇ ਨੂੰ ਕੁੱਟਿਆ ਸੀਗਾ ਔਰ ਉਸ ਤੋਂ ਬਾਅਦ ਉਹ ਆ ਕੇ ਮੇਰੇ ਕੋਲੋਂ ਮਾਫੀਆਂ ਮੰਗ ਰਿਹਾ। ਉਹਨਾਂ ਦੇ ਘਰ ਆਪਣੇ ਘਰੇ ਬੱਚੇ ਨਹੀਂ ਹਨ ਉਹਨਾਂ ਦੇ, ਜੇ ਦੋ ਲੋਕਾਂ ਦੇ ਬੱਚਿਆਂ ਨੂੰ ਮਾਰਿਆ। ਪੁਲਿਸ ਇੱਥੇ ਗੁੰਡਾਗਰਦੀ ਕਰਨੇ ਲਈ ਨਹੀਂ ਰੱਖਣੀ। ਸਾਨੂੰ ਪੰਜਾਬ 'ਚ ਆਤੰਕਵਾਦ ਨਹੀਂ ਚਾਹੀਦਾ, ਫਿਰ ਸਾਨੂੰ ਅ- ਪੰਜਾਬ ਚਾਹੀਦਾ ਸ਼ਾਂਤ। ਆ ਸਾਨੂੰ ਇੱਥੇ ਇੱਦਾਂ ਦੀ ਪੁਲਿਸ ਚਾਹੀਦੀ ਹੈ ਜੋ ਸਾਡੇ ਨਾਲ ਖੜੀ ਹੋਈ ਸਾਡੀ ਸੁਰੱਖਿਆ ਲਈ, ਨਾ ਕਿ ਸਾਨੂੰ ਧਮਕਾਉਣ ਔਰ ਸਾਨੂੰ ਮਾਰਨ ਲਈ। ਅੱਜ ਮੇਰੇ ਹਸਬੈਂਡ ਬਾਰਡਰ 'ਚ ਖੜੇ ਹੁੰਦੇ ਨੇ ਤੇ ਉੱਥੇ ਖੜੇ ਹੋ ਕੇ ਅਗਰ ਬੋਲਣ ਕਿ ਮੈਂ ਡਰ ਗਿਆ ਔਰ ਪਿੱਛੇ ਹਟ ਜਾਣ, ਤੇ ਸਾਰਾ ਜਿਹੜਾ ਆਤੰਕਵਾਦ ਹੈ ਨਾ ਪਾਕਿਸਤਾਨ ਤੋਂ, ਉਹ ਇੰਡੀਆ ਆ ਜਾਏਗਾ ਤੇ ਫਿਰ ਇਹ ਪੂਰੀ ਕੰਟਰੀ ਸੇਫ ਨਹੀਂ ਹੈ। ਉਸੇ ਤਰੀਕੇ ਨਾਲ ਅੱਜ ਪੰਜਾਬ ਲਈ ਮੈਂ ਖੜੀ ਹਾਂ, ਪੂਰੇ ਪੰਜਾਬ ਲਈ। ਮੈਂ ਅੱਜ ਮੈਂ ਨਹੀਂ ਖੜੀ ਹੋਊਂਗੀ ਤੇ ਪੂਰਾ ਪੰਜਾਬ ਬਰਬਾਦ ਹੋ ਜਾਏਗਾ, ਅੱਜ ਹੋ ਜਾਏਗਾ। ਅੱਜ ਤੇ ਇਹ ਮੇਰੇ ਬੱਚਿਆਂ ਨੂੰ, ਲੋਕਾਂ ਨੂੰ ਡੰਡੇ ਸੋਟੇ ਮਾਰ ਰਹੇ ਨੇ, ਕੱਲ ਇਹ ਗੋਲੀਆਂ ਮਾਰਨਗੇ ਤੇ ਕਹਿਣਗੇ ਜੀ ਇਹ ਹਥਿਆਰੇ ਸੀਗੇ। ਹੈ ਕਿਸੇ ਨੂੰ ਵੀ ਕਹਿ ਦੋਗੇ ਤੁਸੀਂ ਕੁਝ ਚੁੱਕ ਕੇ? ਇਹ ਜੀ ਇਹ ਜੀ ਸਟੇਟਮੈਂਟ ਹੈ ਉਹਨਾਂ ਨੇ ਕਹੀਆਂ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਹਾਂ ਤੇ ਦੂਜਾ ਇਹ ਕੀਤਾ, ਬਚੇਗਾ ਤੇ ਤੂੰ ਆ ਜਾਈਂ I card ਲੈਣ। ਜਦੋਂ ਇੱਕ ਅਫਸਰ ਦਾ I card ਦੇਖ ਕੇ ਉਸਦੇ ਹੱਥ ਤੋਂ ਖਿੱਚ ਕੇ ਲੈ ਗਏ ਹੋ ਤੁਸੀਂ, ਇੱਕ ਅਫਸਰ ਦਾ ਮੋਬਾਈਲ ਲੈ ਗਏ ਹੋ, ਉਸ ਤੋਂ ਬਾਅਦ ਵੀ ਤੁਸੀਂ ਕਹਿੰਦੇ ਤੁਹਾਨੂੰ ਪਤਾ ਨਹੀਂ ਸੀ। ਮੇਰੇ ਕੋਲ ਵੀਡੀਓ ਤੇ ਹਰ ਇੱਕ ਬੰਦੇ ਨੇ, ਚਾਰੋਂ ਐਸਐਚਓ ਦੀ ਮੇਰੇ ਕੋਲ ਵੀਡੀਓ ਹੈਗੀਆਂ, ਜਿਸ ਵਿੱਚ ਉਹਨਾਂ ਨੇ ਮੈਨੂੰ ਹੱਥ ਜੋੜ ਕੇ ਮਾਫੀ ਮੰਗੀ ਹੈ ਕਿ ਸਾਡੇ ਕੋਲੋਂ ਗਲਤੀ ਹੋ ਗਈ, ਸਾਨੂੰ ਪਤਾ ਨਹੀਂ ਸੀ ਅਫਸਰ ਹੈ। ਤੇ ਮੈਂ ਉਹਨਾਂ ਨੂੰ ਕਿਹਾ ਜੀ ਅਫਸਰ ਹੈ ਤੇ ਕੁੱਟ ਨਹੀਂ ਸਕਦੇ, ਮਤਲਬ ਕੋਈ ਵੀ ਸਿਵਲੀਅਨ ਨੂੰ ਕੁੱਟ ਸਕਦੇ ਹੋ? ਮੈਂ ਅੱਜ ਇਹ ਲੜਾਈ ਆਰਮੀ ਜਾਂ ਸਿਵਲੀਅਨ ਲਈ ਨਹੀਂ ਲੜ ਰਹੀ, ਮੈਂ ਹਰ ਇੱਕ ਨਾਗਰਿਕ ਲਈ ਲੜ ਰਹੀ ਹਾਂ, ਪੁਲਿਸ ਦੇ ਖਿਲਾਫ ਲੜ ਰਹੀ ਹਾਂ। ਮੈਨੂੰ ਬਹੁਤ ਤਕਲੀਫਾਂ ਆ ਰਹੀਆਂ ਨੇ, ਮੈਨੂੰ ਰੋਕਿਆ ਜਾ ਰਿਹਾ ਹਰ ਜਗ੍ਹਾ ਤੋਂ, ਮੈਨੂੰ ਬਹੁਤ ਧਮਕੀਆਂ ਦੇਈ ਜਾ ਰਹੀਆਂ, ਸਭ ਕੁਝ ਕੀਤਾ ਜਾ ਰਿਹਾ ਹੈ, ਮਗਰ ਮੈਂ ਫੇਰ ਵੀ ਨਹੀਂ ਰੁਕਾਂਗੀ। ਜਿਹਾਂ ਮੇਰਾ ਹਸਬੈਂਡ ਬਾਰਡਰ ਤੇ ਗੋਲੀ ਖਾਣ ਨੂੰ ਤਿਆਰ ਬੈਠਾ ਰਹਿੰਦਾ ਹੈ ਨਾ, ਉੱਦਾਂ ਮੈਂ ਅੱਜ ਗੋਲੀ ਖਾਣ ਨੂੰ ਤਿਆਰ ਬੈਠੀ ਹਾਂ, ਮਗਰ ਮੈਂ ਪਿੱਛੇ ਨਹੀਂ ਹਟੂੰਗੀ।
ਔਰ ਤੁਸੀਂ ਕੋਈ ਬਾਈ ਤਰੀਕ ਦਾ ਕੋਈ ਐਕਸ਼ਨ ਪਲਾਨ ਕੀਤਾ, ਕੋਈ ਧਰਨਾ ਵਗੈਰਾ ਪਤਾ ਲੱਗ ਰਿਹਾ?
ਜੀ, ਅਸੀਂ ਸਾਰੇ ਵੇਟਰਨਸ ਆਰਮੀ, ਸਾਰੇ ਜਵਾਨ, ਸਾਡੇ ਜਿੰਨੇ ਵੀ ਐਕਸ ਸਰਵਿਸਮੈਨ ਹਨ, ਉਹ ਸਾਰੇ ਇਕੱਠੇ ਹੋ ਰਹੇ ਨੇ ਆਪਣੇ ਸਾਹਿਬ ਦੀ ਇੱਜ਼ਤ ਲਈ।
ਜੀ।
ਸਾਡੀ ਇੱਜ਼ਤ, ਅਸੀਂ ਜਾਂ ਮੈਨੂੰ ਪਤਾ ਨਹੀਂ ਪੁਲਿਸ ਵਾਲਿਆਂ ਦਾ ਕੀ ਸਿਸਟਮ ਹੈਗਾ, ਮਗਰ ਐਸਐਸਪੀ ਸਾਹਿਬ, ਤੁਸੀਂ ਅਗਰ ਆਪਣੇ ਜਵਾਨ ਦੀ ਇੱਜ਼ਤ ਬਚਾ, ਕੱਲ ਅਗਰ ਤੁਸੀਂ ਆਰਮੀ ਏਰੀਆ ਤੇ ਹੁੰਦੇ ਜਾਂ ਇਹ ਜਿਹੀ ਜਗ੍ਹਾ ਹੁੰਦੇ ਜਿੱਥੇ ਆਰਮੀ ਦੇ ਬਾਰਾਂ ਜਵਾਨਾਂ ਨੇ ਤੁਹਾਨੂੰ ਕੁੱਟ ਦਿੱਤਾ ਹੁੰਦਾ ਔਰ ਜੇਸੀਓ ਨੇ, ਔਰ ਤੁਸੀਂ ਮੇਰੇ ਹਸਬੰਡ ਕੋਲ ਆਂਦੇ ਔਰ ਮੇਰਾ ਹਸਬੰਡ ਨੂੰ ਤੁਸੀਂ ਕਹਿੰਦੇ, ਮੇਰਾ ਹਸਬੰਡ ਤੁਹਾਨੂੰ ਅੱਗੋਂ ਦੀ ਕਹਿੰਦਾ ਵੀਡੀਓ ਧੁੰਦਲੀ ਸੀ, ਸਾਨੂੰ ਦਿਖ ਨਹੀਂ ਰਿਹਾ ਕੀ ਹੈ ਔਰ ਕੀ ਕਾਰਨ ਸੀ, ਤੇ ਤੁਹਾਨੂੰ ਕਿੱਦਾਂ ਲੱਗਦਾ? ਉਦਾਂ ਹੀ ਸਾਨੂੰ ਲੱਗ ਰਿਹਾ।
ਕੀ ਐਸਐਸਪੀ ਨਾਨਕ ਸਿੰਘ ਹੋਰਾਂ ਨੇ ਇਦਾਂ ਕਿਹਾ ਕਿ ਵੀਡੀਓ ਧੁੰਦਲੀ ਹੈ, ਸਾਨੂੰ ਕੁਝ ਸਮਝ ਨਹੀਂ ਆ ਰਿਹਾ?
ਜੀ, ਪਹਿਲੇ ਜਦ ਤੱਕ ਐਫ ਆਈ ਆਰ ਨਹੀਂ ਕੀਤੀ, ਕਹਿੰਦੇ ਸਾਨੂੰ ਅਜੇ ਪਹਿਚਾਨ ਨਹੀਂ ਹੋਈ ਜੀ। ਤੇ ਹੁਣ ਬਾਰਾਂ ਅਫਸਰ, ਜਦੋਂ ਆਰਮੀ ਨੇ ਇਹਨਾਂ ਨੂੰ ਕਿਹਾ ਕਿ ਐਕਸ਼ਨ ਨਹੀਂ ਲਿੱਤਾ ਤੇ ਆਰਮੀ ਐਕਸ਼ਨ ਲਏਗੀ, ਤੇ ਇਮੀਡੀਏਟਲੀ ਉਹਨਾਂ ਨੂੰ ਬਾਰਾਂ ਦੇ ਬਾਰਾਂ ਬੰਦਿਆਂ ਦੀ ਪਹਿਚਾਨ ਹੋ ਗਈ। ਐਫ ਆਈ ਆਰ ਲਿਖਣ ਵੇਲੇ ਇਹਨਾਂ ਨੂੰ ਬਾਰਾਂ ਬੰਦਿਆਂ ਦੀ ਪਹਿਚਾਨ ਨਹੀਂ ਹੋਈ ਸੀਗੀ। ਬਾਰਾਂ ਬੰਦਿਆਂ ਦੀ ਐਫ ਆਈ ਆਰ ਸਾਢੇ ਬਾਰਾਂ ਵਜੇ ਲਿਖੀ ਗਈ, ਉਦੋਂ ਇਹਨਾਂ ਨੂੰ ਪਹਿਚਾਨ ਨਹੀਂ ਹੋਈ ਤੇ ਅਗਲੇ ਦਿਨ ਸਸਪੈਂਡ ਕਰਨ ਲਈ ਪਹਿਚਾਨ ਹੋ ਗਈ।
ਹੂੰ
ਇਹ ਕਹਾਣੀਆਂ ਐਸਐਸਪੀ ਸਾਹਿਬ ਆਪਣੇ ਕੋਲ ਰੱਖਿਓ, ਅਸੀਂ ਬੇਵਕੂਫ ਨਹੀਂ ਹਾਂ, ਅਸੀਂ ਪੜ੍ਹੀ ਲਿਖੀ ਜਨਤਾ।
ਪਰ ਤੁਸੀਂ ਕਹਿ ਰਹੇ ਹੋ ਕਿ ਬਾਰਾਂ ਜਿਹੜੇ ਸਸਪੈਂਡ ਕੀਤੇ ਆ ਉਹਨਾਂ ਦੀ ਪਛਾਣ ਹੋ ਗਈ। ਕੀ ਪੁਲਿਸ ਨੇ ਹੁਣ ਤੱਕ ਤੁਹਾਨੂੰ ਦੱਸਿਆ ਕਿ ਕਿਹੜੇ-ਕਿਹੜੇ ਬਾਰਾਂ ਬੰਦੇ ਆ ਪੁਲਿਸ ਦੇ ਜਿਹੜੇ ਸਸਪੈਂਡ ਕੀਤੇ ਆ, ਉਹਨਾਂ ਦੇ ਨਾਂ ਤੁਹਾਨੂੰ ਦੱਸੇ ਗਏ ਆ?
ਜੀ, ਇਹੀ ਤੇ ਦੁੱਖ ਹੈਗਾ। ਜਦੋਂ ਐਫ ਆਈ ਆਰ ਕੀਤੀ, ਸਾਨੂੰ ਦੱਸਿਆ ਨਹੀਂ ਐਫ ਆਈ ਆਰ ਕੀ ਹੈ, ਕੀ ਐਫ ਆਈ ਆਰ ਹੋਈ, ਉਹ ਤੇ ਸਾਨੂੰ ਪਤਾ ਹੀ ਨਹੀਂ ਸੀਗਾ।
ਹਾਂਜੀ।
ਚਾਰ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਐਫ ਆਈ ਆਰ ਕੀ ਹੈ, ਤਾਂ ਅਸੀਂ ਐਫ ਆਈ ਆਰ ਲਈ ਰੌਲਾ ਪਿੱਟ ਰਹੇ ਸੀ। ਦੇਖਿਆ ਸਸਪੈਂਸ਼ਨ ਕਿਆ ਕੱਲ ਦੱਸਾਂਗੇ। ਐਸਐਸਪੀ ਸਾਹਿਬ ਨੇ ਮੇਰੇ ਹਸਬੰਡ ਨੂੰ ਕਿਹਾ ਸੀ, ਮੈਂ ਪਰਸਨਲੀ ਆ ਕੇ ਤੁਹਾਨੂੰ ਸਸਪੈਂਸ਼ਨ ਆਰਡਰ ਦਿਖਾਊਂਗਾ, ਮਗਰ ਉਹ ਅੱਜ ਤੱਕ ਚੌਥਾ ਦਿਨ ਹੋ ਗਿਆ।
ਹੂੰ ਹੂੰ
ਕਿੱਥੇ ਹੋ ਐਸਐਸਪੀ ਸਾਹਿਬ? ਤੁਹਾਡੇ ਸੀਨੀਅਰ ਹਨ ਮੇਰੇ ਹਸਬੰਡ। ਤੁਸੀਂ ਪ੍ਰੋਮਿਸ ਕੀਤਾ ਸੀ, "I will come and show you the suspension order." ਕਿੱਥੇ ਹੈਗਾ ਸਸਪੈਂਸ਼ਨ ਆਰਡਰ?
ਹੂੰ।
ਕਿਹੜੇ ਬਾਰਾਂ ਕਰਮੀਆਂ ਤੁਸੀਂ ਸਸਪੈਂਡ ਕੀਤਾ? ਸਾਨੂੰ ਜਾਣਨ ਦਾ ਹੱਕ ਹੈਗਾ, ਜਨਤਾ ਨੂੰ ਜਾਣਨ ਦਾ ਹੱਕ ਹੈਗਾ। ਤੁਸੀਂ ਗੁੰਮਰਾਹ ਨਹੀਂ ਕਰ ਸਕਦੇ ਪੜ੍ਹੀ ਲਿਖੀ ਬੰਦਿਆਂ ਨੂੰ। ਅੱਜਕੱਲ ਤੁਸੀਂ ਪੂਰਾ ਦੇਸ਼ ਪੜ੍ਹਾ ਲਿਖਿਆ ਹੁਣ। ਐ ਨਹੀਂ ਹੈ ਅਸੀਂ ਪੜ੍ਹੇ ਲਿਖੇ ਨਹੀਂ ਹੈ ਤਾਂ ਤੁਹਾਡੀ ਚ- ਕਰਤੂਤਾਂ ਸਾਨੂੰ ਸਮਝ ਨਹੀਂ ਆ ਰਹੀਆਂ। ਕਿਸ ਵਜ੍ਹਾ ਨਾਲ ਛੁਪਾਇਆ ਜਾ ਰਿਹਾ ਹੈ? ਜਿਹੜੇ ਤੁਹਾਡੇ ਪੁਰ- ਅਗਰ ਇੱਕ ਆਰਮੀ ਅਫਸਰ ਦਾ ਨਾਮ ਤੁਸੀਂ ਲੈਂਦੇ ਹੋਏ ਤੁਹਾਨੂੰ ਸ਼ਰਮ ਨਹੀਂ ਆਈ, ਕਰਨਲ ਪੀਐਸ ਬਾਠ ਬੋਲਦੇ, ਤੁਹਾਡੇ ਸਾ ਚਾਰ ਐਸਐਚਓ ਦਾ ਨਾਮ ਲੈਂਦੇ ਤੁਹਾਨੂੰ ਸ਼ਰਮ ਆਈ ਹੈ?
ਹੂੰ।
ਕਿਸ ਗੱਲ ਦੀ ਸ਼ਰਮ ਹੈ ਤੁਹਾਨੂੰ?
ਹੂੰ।
ਕਿ ਤੁਸੀਂ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਹੋ, ਕਿ ਉਸ ਵਿੱਚੋਂ ਇੱਕ ਬੰਦਾ ਤੁਹਾਡਾ ਫੇਵਰੇਟ ਹੈ, ਇਸ ਕਰਕੇ ਤੁਸੀਂ ਹਟਾ ਰਹੇ ਹੋ? ਸਾਨੂੰ ਐਦਾਂ ਨਹੀਂ ਹੈ ਕਿ ਸਾਨੂੰ ਪਤਾ ਨਹੀਂ ਹੈ, ਸਾਨੂੰ ਸਾਰੀ ਚੀਜ਼ਾਂ ਦਾ ਪਤਾ ਹੈ, ਮਗਰ ਸਹੀ ਟਾਈਮ ਤੇ ਸਹੀ ਚੀਜ਼ ਦੱਸਾਂਗੇ।
ਔਰ ਤੁਸੀਂ ਹੁਣ ਤੱਕ ਅ, ਅੱਜ ਜਾਂ ਕੱਲ ਐਸਐਸਪੀ ਸਾਹਿਬ ਨਾਲ ਦੁਬਾਰਾ ਕੋਈ ਤੁਹਾਡੀ ਗੱਲ ਹੋਈ ਹੈ? ਹੁਣ ਇਸ ਟਾਈਮ ਦੀ ਸਥਿਤੀ ਕੀ ਹੈ, ਕੀ ਦੱਸ ਰਿਹਾ ਐਸਐਸਪੀ ਸਾਹਿਬ?
ਜੀ, ਐਸਐਸਪੀ ਸਾਹਿਬ ਨੂੰ ਅਸੀਂ ਡੀਜੀ ਸਾਹਿਬ ਨੂੰ ਮਿਲੇ, ਦੀ- ਆਪਣਾ ਅਰਪਿਤ ਸ਼ੁ- ਅਰਪਿਤ ਸ਼ੁਕਲਾ ਜੀ, ਉਹਨਾਂ ਨੂੰ ਮਿਲੇ ਸੀਗੇ, ਬਟ ਲਾਅ ਐਂਡ ਆਰਡਰ ਉਹਨਾਂ ਨੂੰ ਮਿਲੇ ਸੀ। ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਸੀਗਾ। ਉਹਨਾਂ ਨੇ ਕਿਹਾ ਸੀ ਕੱਲ ਸਵੇਰੇ ਤੱਕ ਵੇਟ ਕਰੋ, ਮਗਰ ਸਵੇਰ ਦਾ ਹੁਣ ਸ਼ਾਮ ਹੋ ਗਈ, ਅਜੇ ਵੀ ਸਰ ਇਹਨਾਂ ਨੇ ਕੁਝ ਐਕਸ਼ਨ ਨਹੀਂ ਲਿੱਤਾ। ਐਸਐਸਪੀ ਸਾਹਿਬ ਨੂੰ ਮੇਰੇ ਜਾਂ ਜੀਜਾ ਜੀ ਹੈਗੇ ਨੇ, ਜਿਹੜੇ ਮੇਰੇ ਸਿਸਟਰ ਹੈਗੇ ਆ, ਮਿਸਿਸ ਢਿੱਲੋਂ, ਉਹਨਾਂ ਦੇ ਹਸਬੰਡ ਨੇ ਫੋਨ ਕੀਤਾ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਐਫ ਆਈ ਆਰ ਤੇ ਅੱਜ ਨਾਮ ਪਾਓ ਔਰ ਮੇਰੇ ਸਾਂਢੂ ਦੀ ਸਟੇਟਮੈਂਟ ਦੇ ਉੱਪਰ ਐਫ ਆਈ ਆਰ ਕੀਤੀ ਜਾਏ ਹੋਰ ਉੱਥੇ ਬਾਰਾਂ ਦੇ ਬਾਰਾਂ ਅਫਸਰਾਂ ਦਾ ਨਾਮ ਪਾ ਕੇ ਮੀਡੀਆ ਤੇ ਦੱਸਿਆ ਜਾਏ ਕਿ ਬਾਰਾਂ ਐਸਐਚਓ, ਚਾਰ ਐਸਐਚਓ ਔਰ ਬਾਕੀ ਕਿਹੜੇ ਬੰਦੇ ਹੈਗੇ ਨੇ। ਕਿ ਮੀ- ਇੱਕ ਜਨਤਾ ਨੂੰ, ਕੀ ਤੁਹਾਨੂੰ ਔਰ ਮੈਨੂੰ ਹੱਕ ਨਹੀਂ ਹੈ ਕਿ ਕਿਸਨੇ ਕਰਨਲ ਸਾਹਿਬ ਨੂੰ ਮਾਰਿਆ? ਕਿ ਸਾਡੇ ਜਿਹੜੇ ਪੂਰੀ ਇੰਡੀਅਨ ਆਰਮੀ ਦੀ ਫੌਜ ਹੈ, ਉਸ ਨੂੰ ਹੱਕ ਨਹੀਂ ਹੈ ਜਾਣਨ ਦਾ ਕਿ ਕਿਹੜੇ ਬ- ਅਫਸਰ ਹੈਗੇ ਨੇ? ਔਰ ਉਹੀਓ ਅਫਸਰ ਸਸਪੈਂਡ ਹੋ ਕੇ ਸਿਵਲ ਲਾਈਨ 'ਚ ਗੱਡੀ ਲੈ ਕੇ, ਉਹ ਆਪ ਜੀ ਗੱਡੀਆਂ ਲੈ ਕੇ ਆਪਣੇ ਤੇ ਗਨਮੈਨ ਲੈ ਕੇ ਫਿਰ ਰਹੇ। ਐਸਐਸਪੀ ਸਾਹਿਬ, ਇਹ ਸਸਪੈਂਸ਼ਨ ਹੁੰਦੀ ਹੈ ਤੇ ਆਈਜੀ ਸਸਪੈਂਸ਼ਨ ਤੁਸੀਂ ਤੁਹਾਡੇ ਆਰਮੀ ਪੁਲਿਸ ਵਿੱਚ ਹੁੰਦੀ ਹੋਣੀ, ਸਾਡੇ ਆਰਮੀ ਚ ਆਈਜੀ ਸਸਪੈਂਸ਼ਨ ਨਹੀਂ ਹੁੰਦੀ। ਅਸੀਂ ਜਿਹੜੇ ਆ ਇੱਕ ਦੂਜੇ ਨਾਲ ਖੜੇ ਆ, ਕਿਉਂਕਿ ਸਾਡਾ ਖੂਨ ਲਾਲ ਨਹੀਂ ਹੈ, ਹਰਾ ਹੈ। ਤੇ ਤੁਸੀਂ ਹਰੇ ਖੂਨ ਦੇ, ਤੁਹਾਡੇ ਅਫਸਰਾਂ ਨੇ ਹਰਾ ਖੂਨ ਬਹਾਇਆ ਹੈ ਔਰ ਸਾਰਾ ਇੰਡੀਅਨ ਆਰਮੀ, ਜਨਰਲ ਸਾਹਿਬ ਵੀ ਉਹ ਹਰੇ ਖੂਨ ਦਾ ਬਦਲਾ ਲੈਣਗੇ।
ਔਰ ਜਿਸ ਤਰ੍ਹਾਂ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਅਸੀਂ ਇਹਦੀ ਜਾਂਚ ਕਰਾਵਾਂਗੇ, ਔਰ ਪਿਛਲੇ ਦਿਨੀ ਅ, ਤੁਸੀਂ ਕਿਹਾ ਕਿ ਸਾਨੂੰ ਪੁਲਿਸ ਦੀ ਜਾਂਚ ਦੇ ਉੱਪਰ ਕੋਈ ਬਹੁਤਾ ਭਰੋਸਾ ਨਹੀਂ ਹੈ, ਤੁਸੀਂ ਕਿੱਦਾਂ ਦੀ ਜਾਂਚ ਚਾਹੁੰਦੇ ਹੋ?
ਜੀ, ਮੈਂ ਸੀਬੀਆਈ ਦੀ ਜਾਂਚ ਚਾਹੁੰਦੀ ਹਾਂ। ਜਿਹੜਾ ਬੰਦਾ ਤਿੰਨ ਦਿਨਾਂ ਬਾਅਦ ਇੱਕ ਵਿਟਨੈਸ ਖੜਾ, ਜਿਸ ਬੰਦੇ ਨੇ ਮੈਨੂੰ ਪੂਰੀ ਇਨਫੋਰਮੇਸ਼ਨ ਦਿੱਤੀ, ਉਹੀਓ ਬਣ ਗਿਆ ਅੱਜ ਕੰਪਲੇਨੈਂਟ। ਤੇ ਜੀ ਇਹ ਕੀ ਕਰਨਗੇ, ਮੈਨੂੰ ਪਤਾ ਨਹੀਂ। ਸੀਬੀਆਈ ਲੈਵਲ ਦੀ ਇਨਕੁਆਇਰੀ ਕੀਤੀ ਜਾਏ। ਅਗਰ ਮੇਰਾ ਬੇਟਾ ਔਰ ਮੇਰੇ ਹਸਬੰਡ ਦੀ ਗਲਤੀ ਹੋਈ, ਉਹਨਾਂ ਨੂੰ ਸਜ਼ਾ ਦਿੱਤੀ ਜਾਏ ਔਰ ਉਹਨਾਂ ਜਿਸ ਦੀ ਸ- ਗਲਤੀ ਹੋਈ, ਉਸ ਨੂੰ ਸਜ਼ਾ ਦਿੱਤੀ ਜਾਏ। ਇਹ ਕਹਾਣੀਆਂ ਕਿ ਐਸਐਸਪੀ ਸਾਹਿਬ ਨੇ ਜ- ਮੇਰੇ ਹਸਬੰਡ ਡੀਆਈਜੀ ਰੈਂਕ ਦੇਣ ਜੀ, ਇੱਕ ਡੀਸੀਪੀ ਡੀਐਸਪੀ ਲਗਾ ਦੇਣਗੇ, ਇੱਕ ਅਮ, ਉਹ ਲਗਾ ਦੇਣਗੇ ਜੀ, ਆਪਣੀ ਮਰਜ਼ੀ ਨਾਲ ਆਪਣੀ ਸਟੇਟਮੈਂਟ, ਆਪਣੇ ਜਵਾਨ ਆਪਣੇ ਬੰਦਿਆਂ ਲਈ ਆਪਣੀ ਸਟੇਟਮੈਂਟ, ਇਦਾਂ ਦਾ ਨਹੀਂ ਹੁੰਦਾ ਜੀ। ਸਾਨੂੰ ਜਸਟਿਸ ਚਾਹੀਦਾ ਹੈ। ਉਸ ਲਈ ਖਾਲੀ ਸੀਬੀਆਈ ਹੀ ਇਸ ਇਨਕੁਆਇਰੀ ਕੀਤੀ ਜਾਏ, ਮਾਰਕ ਕੀਤੀ ਜਾਏ ਸੀਬੀਆਈ ਨੂੰ, ਬਾਰਾਂ ਦੇ ਬਾਰਾਂ ਬੰਦੇ ਜੇਲ੍ਹ ਤੇ ਪਾਏ ਜਾਣ ਜੀ। ਬੰਦਿਆਂ ਨੂੰ ਮਾਰ ਕੇ, ਕੁੱਟ ਕੇ, ਇੱਕ ਸਿਵਲੀਅਨ, ਇੱਕ ਹੱਥ ਕਿਸੇ ਨਾਲ ਲੜਾਈ ਹੋ ਜਾਏ ਤੇ ਤੁਸੀਂ ਐਫ ਆਈ ਆਰ ਪਰਚਾ ਕੱਢ ਦਿੰਦੇ ਹੋ ਪੰਜ ਮਿੰਟਾਂ 'ਚ, ਹੈਂ, ਤੇ ਆਓ ਜੇਲ੍ਹ ਤੇ ਪਾ ਦਿੰਦੇ ਹੋ ਤੇ ਬੋਲਦੇ ਹੋ ਬੇਲ ਕਰਾਓ। ਇਹ ਜੀ ਬਾਰਾਂ ਦੇ ਬਾਰਾਂ ਲੌਂਡੇ ਐ, ਗੁੰਡੇ ਬਾਹਰ ਘੁੰਮ ਰਹੇ ਨੇ, ਜਿਹੜੇ ਬੰਦਿਆਂ ਨੂੰ ਕੁੱਟਦੇ ਫਿਰਦੇ ਹਨ, ਤੁਸੀਂ ਉਹਨਾਂ ਨੂੰ ਜੇਲ੍ਹ ਤੇ ਪਾਉਂਦੇ, ਤੁਹਾਨੂੰ ਕਿਸ ਗੱਲ ਦੀ ਸ਼ਰਮ ਹੈ? ਕਿਉਂਕਿ ਸ਼ਰਮ ਇਸ ਗੱਲ ਦੀ ਹੈ ਕਿਉਂਕਿ ਸਵੇਰੇ ਬਾਰਾਂ ਦੇ ਬਾਰਾਂ ਬੰਦੇ ਉਹੀਓ ਬੰਦੇ ਸੀ ਜਿਹੜੇ ਉਹ ਐਨਕਾਊਂਟਰ ਬੱਚੇ ਵਾਲੇ ਕੇਸ ਤੇ ਸੀ ਤੇ ਜਿਸ ਨੂੰ ਡੀਆਈਜੀ ਸਾਹਿਬ ਨੇ ਦਸ ਲੱਖ ਦਾ ਇਨਾਮ ਦਿੱਤਾ ਸੀ ਤੇ ਪ੍ਰਮੋਸ਼ਨ ਵਾਅਦਾ ਕੀਤੀ ਸੀ। ਮਨਦੀਪ ਸਿੱਧੂ ਸਾਹਿਬ, ਤੁਹਾਡਾ ਫਰਜ਼ ਨਹੀਂ ਬਣਦਾ ਸੀਗਾ ਇੱਕ ਵਾਰੀ ਕਰਨਲ ਸਾਹਿਬ ਨੂੰ ਫੋਨ ਕਰਕੇ ਪੁੱਛੋ that how are you? Mandeep Sidhu ਸਾਹਿਬ, ਤੁਸੀਂ ਡੀਆਈਜੀ ਹੋ ਪਟਿਆਲੇ ਦੇ, ਠੀਕ ਹੈ, ਤੁਹਾਡਾ ਫਰਜ਼ ਨਹੀਂ ਬਣਦਾ ਕਿ ਇੱਕ ਵਾਰੀ ਆ ਕੇ ਤੁਸੀਂ ਅਫਸਰ ਨੂੰ ਮਿਲ ਕੇ ਜਾਓ ਕਿ ਤੁਹਾਡੇ ਜਵਾਨਾਂ ਨੇ ਕੀ ਹੈ, ਤੁਹਾਡੇ ਜਿਹੜੇ ਐਸਐਚਓ ਔਰ ਤੁਹਾਡੇ ਗੁੰਡੇ ਪਾਲੇ ਹੋਏ, ਉਹਨਾਂ ਨੇ ਕੀ ਹਾਲ ਕੀਤਾ ਹੈ? ਐਨਕਾਊਂਟਰ ਸਪੈਸ਼ਲਿਸਟ, ਐਨਕਾਊਂਟਰ ਸਪੈਸ਼ਲਿਸਟ, ਤੇ ਹੁਣ ਕੀ ਬੰਦਿਆਂ ਦਾ ਐਨਕਾਊਂਟਰ ਕਰਨਾ ਹੈ ਕਿ ਗੁੰਡਿਆਂ ਦਾ ਐਨਕਾਊਂਟਰ ਕਰਨਾ ਹੈ? ਉਹ ਆਪੇ ਗੁੰਡੇ ਤੇ ਐਨਕਾਊਂਟਰ ਕੀ ਕਰਨਗੇ? ਤੁਸੀਂ ਗੁੰਡਿਆਂ ਗੁੰਡੇ ਪਾਲ ਕੇ ਰੱਖੇ ਹੋਏ ਹਨ ਜਾਂ ਪੁਲਿਸ ਆਫ- ਅਹ ਕਰਮੀ ਹੈਗੇ ਨੇ?
ਜੀ। ਇੰਨੀ ਇੰਨਾ ਨਹੀਂ ਹੋਇਆ, ਪੁਲਿਸ ਐਸਐਸਪੀ ਸਾਹਿਬ ਨੂੰ ਤਿੰਨ ਦਿਨ ਲੱਗ ਗਏ ਆ ਕੇ ਕਰਨਲ ਸਾਹਿਬ ਨੂੰ ਮਿਲਣ ਤੇ ਉਹ ਵੀ ਜਦੋਂ ਆਰਮੀ ਨੇ ਪ੍ਰੈਸ਼ਰ ਪਾਇਆ।
ਔਰ ਜਿਸ
ਕਰਨਲ ਸਾਹਿਬ, ਐਸਐਸਪੀ ਸਾਹਿਬ ਇੰਨੇ ਬਿਜ਼ੀ ਸੀਗੇ ਕਿ ਉਹਨਾਂ ਨੂੰ ਇੱਕ ਮਿੰਟ ਆ ਕੇ, ਦਸ ਮਿੰਟ ਆ ਕੇ ਮਿਲਣ ਦਾ ਟਾਈਮ ਨਹੀਂ ਹੋਇਆ।
ਜੀ
ਜਿਸਨੇ ਮਿਲਣਾ ਹੋਏ ਨਾ, ਉਹ ਅੱਧੀ ਰਾਤ ਨੂੰ ਵੀ ਆ ਕੇ ਮਿਲਦਾ ਕਿ ਸਾਹਿਬ, ਸਰ, ਤੁਸੀਂ ਮੇਰੇ ਤੋਂ ਸੀਨੀਅਰ ਹੋ, ਤੁਹਾਨੂੰ ਇਦਾਂ ਹੋਇਆ, we are standing with you, ਤੇ ਅੱਜ ਇਹ ਨੌਬਤ ਨਹੀਂ ਆਂਦੀ।
ਤੁਹਾਡੇ ਹਸਬੰਡ ਦੇ ਕੋਲ, ਕਰਨਲ ਸਾਹਿਬ ਦੇ ਕੋਲ ਐਸਐਸਪੀ ਪਟਿਆਲਾ ਜਾਂ ਡ- ਜਿਹੜੇ ਡੀਆਈਜੀ ਮਨਦੀਪ ਸਿੱਧੂ ਹੈ, ਉਹ ਪਹੁੰਚੇ ਆ ਜਾਂ ਨਹੀਂ ਪਹੁੰਚੇ?
ਜੀ, ਐਸਐਸਪੀ ਸਾਹਿਬ ਆਏ ਸੀਗੇ ਤੀਸਰੇ ਦਿਨ।
ਜੀ
ਆ ਕੇ ਉਹਨਾਂ ਨੇ ਕਿਹਾ, ਕਿਉਂਕਿ ਜਦੋਂ ਆਰਮੀ ਇਨਵੋਲਵ ਹੋਈ, ਆਰਮੀ ਅਫਸਰ ਉਹਨਾਂ ਨੂੰ ਜਦੋਂ ਸਾਡੇ ਜੀਓਸੀ ਨੂੰ ਮਿਲਣਗੇ, ਉੱਥੋਂ ਦੀ ਸਾਡੇ ਜੀਓਸੀ ਨੇ ਉਹਨਾਂ ਨੂੰ ਕਿਹਾ ਜਾ ਕੇ ਕਰਨਲ ਸਾਹਿਬ ਨੂੰ ਮਿਲੋ, ਤਾਂ ਉਹ ਆਏ ਔਰ ਮਿਲ ਕੇ ਮਾਫ ਬੋਲਿਆ ਕਿ ਜੀ ਮੈਂ ਸਸਪੈਂਸ਼ਨ ਆਰਡਰ ਕਰ ਦੂੰਗਾ, ਬਾਰਾਂ ਦੇ ਬਾਰਾਂ ਸਸਪੈਂਡ ਕਰਕੇ ਮੈਂ ਇਨਕੁਆਇਰੀ ਕਰੂੰਗਾ ਔਰ ਮੈਂ ਕੱਲ ਆ ਕੇ ਤੁਹਾਨੂੰ ਸਸਪੈਂਸ਼ਨ ਆਰਡਰ ਪਰਸਨਲੀ ਦਿਖਾਊਂਗਾ। ਉਹ ਕੱਲ ਨੂੰ ਅੱਜ ਚੌਥਾ ਦਿਨ ਹੋ ਗਿਆ ਜੀ, ਅੱਜ ਤੱਕ ਅਸ- ਨਾ ਐਸਐਸਪੀ ਸਾਹਿਬ ਆਏ ਤੇ ਨਾ ਉਹਨਾਂ ਦਾ ਸਸਪੈਂਸ਼ਨ ਆਰਡਰ ਦੇਖਿਆ, ਨਾ ਸਾਨੂੰ ਪਤਾ ਉਹ ਕਿੱਥੇ ਨੇ। ਮੇਰੇ ਹਸਬੰਡ ਨੇ ਉਹਨਾਂ ਨੂੰ ਮੋਬਾਈਲ ਤੇ ਮੈਸੇਜ ਵੀ ਭੇਜਿਆ ਕਿ SSP Sahib, I am waiting for the names of suspension, ਤੇ ਉਹ ਉਹਨਾਂ ਨੇ ਕੋਈ ਰਿਵਰਟ ਨਹੀਂ ਕੀਤਾ। ਉਹਨਾਂ ਨੇ ਆਪਣਾ ਚੁੱਪੀ ਪਾ ਲਈ ਹੋਈ ਹੈ, ਕਿਉਂਕਿ ਉਹਨਾਂ ਨੇ ਆਪਣੇ ਜਿਹੜੇ ਚਾਰ ਐਸਐਚਓ, ਐਸਐਚਓ ਨਹੀਂ, ਚਾਰ ਗੁੰਡੇ ਜਿਨ੍ਹਾਂ ਨੇ ਅੱਗੇ ਜਾ ਕੇ ਆਤੰਕਵਾਦੀ ਪੰਜਾਬ ਦੇ ਬਣਨਾ ਹੈ, ਉਹਨਾਂ ਨੂੰ ਸਪੋਰਟ ਕਰਨਾ ਹੈ।
ਪਰ ਅ, ਜਿਵੇਂ ਪੁਲਿਸ ਕਹਿ ਰਹੀ ਹੈ ਕਿ ਅਸੀਂ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਇਹਦੀ ਜਾਂਚ ਬਿਠਾ ਦਿੱਤੀ ਹੈ, ਪੰਤਾਲੀ ਦਿਨਾਂ ਦੇ ਵਿੱਚ ਇਹਦੀ ਜਾਂਚ ਪੂਰੀ ਕਰਾਂਗੇ, ਇਹਦੇ ਉੱਪਰ ਤੁਸੀਂ ਕੀ ਸਮਝਦੇ ਹੋ?
ਜੀ, ਜਦੋਂ ਐਸਐਸਪੀ ਸਾਹਿਬ ਨੂੰ, ਡੀਆਈਜੀ ਸਾਹਿਬ ਨੂੰ, ਸਾਰਿਆਂ ਨੂੰ ਮੈਂ ਪੂਰੀ ਵੀਡੀਓ, ਉਹਨਾਂ ਦੀ ਕਨਫੈਸ਼ਨ, ਸਭ ਕੁਝ ਹੈਗਾ।
ਜੀ ਜੀ
ਤੇ ਉਸ ਤੋਂ ਬਾਅਦ ਪੰਤਾਲੀ ਦਿਨ ਕਿਸ ਲਈ ਚਾਹੀਦੇ ਨੇ? ਜਦੋਂ ਤੁਹਾਡੇ ਕੋਲ ਸਾਰੇ ਪ੍ਰੂਫ ਹਨ, ਬਿਠਾਓ ਚਾਰ ਬੰਦੇ ਦੀ ਕਮੇਟੀ ਤੇ ਕੱਲ ਸਸਪੈਂਡ ਕਰੋ ਇਹਨਾਂ ਨੂੰ, ਕੱਲ ਇਹਨਾਂ ਦੀ ਇਨਕੁਆਇਰੀ ਕਰੋ, ਤਿੰਨ ਦਿਨ ਤੇ ਇਨਕੁਆਇਰੀ ਖਤਮ ਕਰੋ ਤੇ ਕਰੋ ਡਿਸਮਿਸ ਇਹਨਾਂ ਨੂੰ।
ਹੂੰ। ਜੀ
ਇਹ ਗੁੰਡੇ ਥੋੜੀ ਨਾ ਪਾਲਨੇ ਅਸੀਂ ਪੰਜਾਬ ਲਈ। ਸਾਨੂੰ ਪੁਲਿਸ ਚਾਹੀਦੀ ਹੈ ਸਾਡੀ ਸੁਰੱਖਿਆ ਲਈ, ਨਾ ਕਿ ਗੁੰਡੇ ਸਾਨੂੰ ਕੁੱਟਣ ਲਈ।
ਜੀ
ਪੂਰਾ ਪੰਜਾਬ ਜਾਂਦਾ ਹੈ, ਤਿੰਨ ਚਾਰ ਜਿਹੜੇ ਅਫਸਰ ਨੇ ਐਸਐਚਓ, ਪੂਰਾ ਪਟਿਆਲਾ ਮੈਨੂੰ ਫੋਨ ਕਰਕੇ ਕਹਿ ਰਿਹਾ ਧੰਨਵਾਦ, ਇਹਨਾਂ ਨੇ ਅੱਤੀ ਚੁੱਕੀ ਹੋਈ ਸੀ।
ਹੂੰ
ਔਰ ਮੈਨੂੰ ਦੂਜੀ ਗੱਲ ਐਸਐਸਪੀ ਸਾਹਿਬ ਦੱਸੋ, ਤੁਹਾਡੇ ਚਾਰ ਐਸਐਚਓ ਰਾਜਿੰਦਰ ਢਾਬੇ ਦੇ ਬਾਹਰ, ਜਿਹੜਾ ਉਹਨਾਂ ਦਾ ਏਰੀਆ ਹੀ ਨਹੀਂ ਹੈ, ਉੱਥੇ ਕੀ ਕਰ ਰਹੇ ਸੀਗੇ?
ਜੀ
ਸਿਵਲ ਯੂਨੀਫਾਰਮ, ਸਿਵਲ ਕੱਪੜੇ ਪਾ ਕੇ ਚਾਰ ਐਸਐਚਓ ਤੇ ਤੁਹਾਡੇ ਅੱਠ ਜਵਾਨ ਕੀ ਕਰ ਰਹੇ ਸੀਗੇ ਉੱਥੇ?
ਹੂੰ
ਨਾ ਉਹਨਾਂ ਦਾ ਏਰੀਆ, ਨਾ ਉਹਨਾਂ ਦੀ ਗੱਡੀਆਂ ਪ੍ਰਾਈਵੇਟ ਜੀ। ਐਸਐਚਓ ਜਿਹੜੇ ਇੱਕ ਆਪਣੀ ਫੋਰਚੂਨਰ ਲੈ ਕੇ ਘੁੰਮਦਾ ਹੈ, ਇੱਕ ਐਸਯੂਵੀ ਲੈ ਕੇ ਘੁੰਮਦਾ ਹੈ, ਕੋਈ ਐਂਡੇਵਰ ਲੈ ਕੇ ਘੁੰਮਦਾ ਹੈ। ਤੁਹਾਡੇ ਐਸਐਚਓ ਨੂੰ ਬਹੁਤ ਸ- ਪੰਜਾਬ ਸਰਕਾਰ ਪੈਸੇ ਦੇ ਰਹੀ ਹੈ ਖਰੀਦਣ ਲਈ। ਇੱਥੇ ਲੋਕੀ ਮਿਹਨਤ ਕਰ ਕਰਕੇ ਇੰਡੇਵਰ ਨਹੀਂ ਖਰੀਦ ਸਕਦੇ ਜਾਂ ਇੱਕ ਮਾਰੂਤੀ ਖਰੀਦਣ ਲਈ ਪੈਸੇ ਇਕੱਠੇ ਕਰਦੇ ਨੇ, ਤੁਹਾਡੇ ਐਸਐਚਓ ਫੋਰਚੂਨਰ ਔਰ ਐਂਡੇਵਰ ਖਰੀਦਣ ਲਈ ਪੈਸੇ ਨਹੀਂ ਇਕੱਠੇ ਹੋਏ, ਉਹਨਾਂ ਦੇ ਕੋਲ ਪੈਸੇ ਬਥੇਰੇ ਨੇ।
ਜੀ।